ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਭੈਣੋ ਰਲੋ ਭਰਾਵਾਂ ਸੰਗ, ਲੜਕੇ ਲੜੀਏ ਹੱਕੀ ਜੰਗ। ਭੈਣੋ ਰਲੋ ਭਰਾਵਾਂ ਸੰਗ, ਲੜਕੇ ਲੜੀਏ ਹੱਕੀ ਜੰਗ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਯੂਨੀਵਰਸਿਟੀ ਕੁਹਾੜਾ ਚਲਾਉਣਾ ਕੇਂਦਰ ਬੰਦ ਕਰੇ, ਬੰਦ ਕਰੇ, ਬੰਦ ਕਰੇ। ਪੰਜਾਬ ਯੂਨੀਵਰਸਿਟੀ ਤੇ ਕੁਹਾੜਾ ਚਲਾਉਣਾ ਕੇਂਦਰ ਬੰਦ ਕਰੇ।
ਤੈਨੂੰ ਪੁੱਛ ਕੇ ਤੈਨੂੰ ਵਧਾਈਆਂ।
ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਪਿਛਲੇ ਦਿਨੀ ਆਪਾਂ ਡੀਸੀ ਸਾਹਿਬ ਨੂੰ ਮੰਗ
ਉਹ ਆਪਦੇ ਬੰਦਿਆਂ ਨੂੰ
ਕੌਰ ਸਿੰਘ,
ਪੱਤਰ ਦਿੱਤਾ ਸੀਗਾ ਔਰ ਸਰਕਾਰ ਨੇ ਉਸ ਮੰਗ ਪੱਤਰ ਤੇ ਕੋਈ ਵੀ ਗੌਰ ਨਹੀਂ ਕੀਤੀ ਅਤੇ ਕਿਸਾਨਾਂ ਨੂੰ
ਨੌਂ ਮਿੰਟਾਂ ਚ ਆਇਆ, ਨੌਂ ਮਿੰਟਾਂ ਨੌਂ ਮਿੰਟਾਂ ਚ ਆਇਆ ਭਰਾਵਾ।
ਹਾਂ, thank you.
ਨਾ ਤਾਂ ਬਣਦਾ ਝੋਨੇ ਦਾ ਮੁਆਵਜ਼ਾ ਹੀ ਦਿੱਤਾ ਗਿਆ ਅਤੇ ਨਾ ਹੀ ਜੋ ਮੀਂਹਾਂ ਦੇ ਨਾਲ ਨੁਕਸਾਨ ਹੋਏ ਸੀ, ਘਰ ਡਿੱਗੇ ਸੀ, ਉਹਨਾਂ ਬਾਰੇ ਕੋਈ ਫੈਸਲਾ ਕੀਤਾ। ਸੋ ਅਸੀਂ ਸਾਡੇ ਕਿਸਾਨ ਸੰਯੁਕਤ ਮੋਰਚੇ ਦੇ ਸਾਰੇ ਆ ਜਥੇਬੰਦੀਆਂ ਅੱਜ ਮੋਗਾ ਦੇ ਡੀਸੀ ਸਾਹਿਬ ਦਫ਼ਤਰ ਵਿੱਚ ਇਕੱਠੇ ਹੋਏ ਆ। ਸੋ ਸਾਡੇ ਨਾਲ ਭੁਪਿੰਦਰ ਸਿੰਘ ਜੀ ਨੇ ਔਰ ਸਰਦਾਰ ਸੂਰਤ ਸਿੰਘ ਜੀ ਆ ਤੇ ਸੁਖਵਿੰਦਰ ਸਿੰਘ ਬ੍ਰਾਹਮਕੇ ਔਰ ਜਿੰਨੀ ਵੀ ਸਾਡੀ ਟੀਮ ਆ, ਸੁੱਖਾ ਸਿੰਘ ਵਿਰਕ, ਮੈਂ ਗੱਲਬਾਤ ਕਰਾਉਣਾ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਜੀ, ਜੇ ਪਿਛਲੇ ਦਿਨੀ ਆਪਾਂ ਮੰਗ ਪੱਤਰ ਦਿੱਤਾ ਸੀਗਾ, ਕੀ ਸਰਕਾਰ ਨੇ ਉਸ ਮੰਗ ਪੱਤਰ ਵੱਲ ਧਿਆਨ ਨਹੀਂ ਦਿੱਤਾ ਜਾਂ ਬਣਦਾ ਮੁਆਵਜ਼ਾ ਜਿਹੜਾ ਸਾਡਾ ਕਿਸਾਨਾਂ ਦਾ ਅਜੇ ਤੱਕ ਦਿੱਤਾ ਜਾਂ ਨਹੀਂ ਦਿੱਤਾ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ
ਹਾਂਜੀ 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 ਹਾਂਜੀ
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਮੰਗ ਪੱਤਰ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਜਾ ਰਹੇ ਆ, ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਝੋਨੇ ਦਾ ਜਿਹੜਾ ਮੌਚਰ ਹੈ ਉਹ ਸਤਾਰਾਂ ਤੋਂ ਬਾਈ ਕਰਨ ਦਾ, ਔਰ ਜਿਹੜੇ ਆੜ੍ਹਤੀਏ ਆ ਜਾਂ ਸ਼ੇਲਰਾਂ ਵਾਲੇ ਆ ਕਿਸਾਨਾਂ ਨੂੰ ਕਾਟ ਨਾ ਲੱਗਣ ਦਾ, ਔਰ ਜਿਹੜੇ ਪੰਜ ਲੱਖ ਏਕੜ ਸਾਡਾ ਤਕਰੀਬਨ ਜਿਹੜਾ ਹੜ੍ਹਾਂ ਦੇ ਪ੍ਰਭਾਵਿਤ ਦੇ ਵਿੱਚ ਆਇਆ ਉਹਨਾਂ ਨੂੰ ਮੁਆਵਜ਼ਾ, ਜਿਹੜੇ ਨਾ ਯੋਗ ਰਾਸ਼ੀਆਂ ਜਿਹੜੀਆਂ ਅੱਜ ਤੱਕ ਸਾਡੀ ਪੰਜਾਬ ਸਰਕਾਰ ਨੇ ਉਹਨੇ ਖਾਤੇ ਦੇ ਵਿੱਚ ਪਾਈਆਂ, ਜਿਹੜੇ ਬਹੁਤ ਵੱਡੇ ਵੱਡੇ ਝੂਠ ਬੋਲ ਰਹੇ ਆ ਵੀ ਅਸੀਂ ਹਰ ਇੱਕ ਕਿਸਾਨ ਦੇ ਖਾਤੇ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਤੁਰੰਤ ਰਾਸ਼ੀ ਪਾ ਦਿੱਤੀ ਹੈ, ਬਿਲਕੁਲ ਕੋਰਾ ਝੂਠ ਆ ਇਹ।
ਹਾਂਜੀ।
ਅਜੇ ਤੱਕ ਬਹੁਤ ਕਿਸਾਨ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਆਏ, ਸਿਰਫ ਨਾ ਮਾਤਰ ਕਿਸਾਨ ਆ ਜਿਨ੍ਹਾਂ ਨੂੰ ਇਹਨਾਂ ਨੇ ਥੋੜੀ ਜਿਹੀ ਰਾਸ਼ੀ ਦਿੱਤੀ ਹੈ। ਉਹਦੇ ਵਿੱਚ ਹਜੇ ਘਰਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਘਰ ਬਣਾਉਣ ਵਾਲੇ ਆ, ਮਸ਼ੀਨਰੀਆਂ ਰੁੜ ਗਈਆਂ, ਫਸਲ ਖਰਾਬ ਹੋ ਗਈ, ਫਸਲ ਦਾ ਕੋਈ ਮੁਆਵਜ਼ਾ ਨਹੀਂ ਅਜੇ ਤੱਕ ਦਿੱਤਾ ਗਿਆ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਔਰ ਜਿਹੜੇ ਅੱਜ ਸਾਡੇ ਤੇ ਸਮੱਸਿਆ ਮੰਡਰਾ ਰਹੀ ਹੈ, ਪਰਾਲੀ ਦੀ ਬਹੁਤ ਵੱਡੀ ਸਮੱਸਿਆ, ਜਿਹੜਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਬੇਲਰ ਵੀ ਘੱਟ ਆ ਔਰ ਪਰਾਲੀ ਨੂੰ ਅੱਗ ਲਾਉਣ ਦੇ ਬਾਬਤ ਕਿਸਾਨ ਜਿਹੜਾ ਛੋਟਾ ਕਿਸਾਨ ਆ ਉਹ ਮਜਬੂਰ ਹੋ ਜਾਂਦਾ। ਜਦੋਂ ਮਜਬੂਰ ਹੋ ਜਾਂਦਾ, ਉਦੋਂ ਅੱਗ ਲੱਗਦੀ ਹੈ ਤੇ ਤੁਰੰਤ ਪ੍ਰਸ਼ਾਸਨ ਉਹਦੇ ਤੇ ਹਰਕਤ ਜਾ ਕੇ ਕਰਕੇ ਉਹਨੂੰ ਜੁਰਮਾਨੇ, ਉਹਦੇ ਤੇ ਐਫ ਆਈ ਆਰਾਂ, ਉਹਦੇ ਤੇ ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ। ਉਹਨਾਂ ਨੂੰ ਰੋਕਣ ਵਾਸਤੇ ਅੱਜ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਦਾ ਹੈੱਡਕੁਆਟਰ ਡੀਸੀ ਦਾ ਮੋਗਾ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ।
ਮੈਂ ਪ੍ਰਧਾਨ ਜੀ, ਪਿਛਲੇ ਦਿਨੀ ਆਪਣੇ ਧਿਆਨ 'ਚ ਬਹੁਤ ਸਾਰੀਆਂ ਗੱਲਾਂ ਆਈਆਂ, ਇੱਕ ਬਹੁਤ ਸਾਰੀਆਂ ਗੱਲਾਂ ਆਈਆਂ ਕਿ ਸਾਡੇ ਕਿਸਾਨ ਭਰਾਵਾਂ ਦੇ ਉੱਤੇ ਪਰਾਲੀ ਦੇ ਪਰਚੇ ਕੱਟੇ ਸਰਕਾਰ ਨੇ। ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਕੇਜਰੀਵਾਲ ਇਹ ਕਹਿ ਰਿਹਾ ਕਿ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਤਾ। ਹਾਲਾਂਕਿ ਜਿਹੜੀ ਹਕੀਕਤ ਇਹ ਆ ਵੀ ਕਿਸੇ ਦੇ ਖਾਤੇ 'ਚ ਪੰਜ ਪੈਸੇ ਵੀ ਨਹੀਂ ਪਾਏ। ਜਿਹੜੀਆਂ ਸਮਾਜ ਸੇਵੀ ਸੰਸਥਾ ਜਾਂ ਜਥੇਬੰਦੀਆਂ ਦੀਆਂ ਮਦਦ ਦੇ ਨਾਲ ਕਿਸਾਨ ਆਪਣੀ ਕਣਕ ਦੇ ਵਾਹੀਯੋਗ ਜ਼ਮੀਨ ਬਣਾ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਗੱਲ ਮੈਂ ਪਹਿਲਾਂ ਵੀ ਦੱਸ ਚੁੱਕਿਆ, ਅਜੇ ਤੱਕ ਬਿਲਕੁਲ ਨਾ ਮਾਤਰ ਕਿਸਾਨਾਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਏ ਆ।
ਬਿਲਕੁਲ।
ਜਿਹੜਾ ਸਾਡਾ ਪੰਜ ਲੱਖ ਏਕੜ ਤੋਂ ਉੱਤੇ ਸਾਡਾ ਜਿਹੜਾ ਝੋਨਾ ਫਸਲ ਮਰ ਗਈ ਹੈ, ਉਹਦਾ ਕੋਈ ਅਜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸਾ ਨਹੀਂ ਆਇਆ। ਘੱਟ ਹੈਗੇ, ਉਹਨਾਂ ਦਾ ਕੋਈ ਨਹੀਂ ਪੈਸਾ ਆਇਆ। ਜਿਹੜੇ ਅਜੇ ਸਾਡੇ ਉਨਾਹਠ ਜਾਨਾਂ ਜਿਹੜੀਆਂ ਚਲੀਆਂ ਗਈਆਂ, ਉਹਨਾਂ ਨੂੰ ਅਸੀਂ ਤੁਰੰਤ ਮੁਆਵਜ਼ੇ ਦੀ ਮੰਗ ਕਰਦੇ ਹਾਂ ਔਰ ਪਰਿਵਾਰ ਨੂੰ ਜੀ ਦੀ ਨੌਕਰੀ ਦੀ ਮੰਗ ਕਰਦੇ ਹਾਂ, ਪਰ ਹਜੇ ਤੱਕ ਸਰਕਾਰ ਨੇ ਐਸਾ ਕੋਈ ਕਦਮ ਨਹੀਂ ਚੱਕਿਆ। ਜਿਹੜੇ ਕਹਿੰਦੇ ਸੀ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਵਿੱਚ ਪੈਸੇ ਦੇ ਦਾਂਗੇ, ਅੱਜ ਢਾਈ ਮਹੀਨੇ ਤੋਂ ਉੱਪਰ ਹੋਣ ਜਾ ਰਿਹਾ। ਸੋ ਇਸ ਗੱਲ ਦੀ ਲੈ ਕੇ ਅਸੀਂ ਮੰਗ ਪੱਤਰ ਸਰਕਾਰ ਨੂੰ ਅੱਜ ਦੇਣ ਜਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਗੱਲ ਕਰਦੇ ਹਾਂ ਭਾਰਤੀ ਕਿਸਾਨ ਸੌਰੀ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੀ ਸਾਡੇ ਨਾਲ। ਪ੍ਰਧਾਨ ਜੀ, ਪਿਛਲੇ ਦਿਨੀ ਆਪਾਂ ਦੇਖਿਆ ਕਿ ਤੁਹਾਡੀ ਜਥੇਬੰਦੀ ਵੱਲੋਂ ਬਹੁਤ ਸ਼ਲਾਘਾਯੋਗ ਕਦਮ ਚੱਕੇ ਗਏ ਕਿ ਕਿਸਾਨ ਭਰਾਵਾਂ ਦੇ ਨਾਲ ਜਾ ਕੇ ਤੁਸੀਂ ਖੜੇ ਹੋ ਔਰ ਬਹੁਤ ਥਾਵਾਂ ਤੇ ਉਗਰਾਹਾਂ ਜਥੇਬੰਦੀ ਵੱਲੋਂ ਕਿਰਾਏ ਵੀ ਮਾਰ ਕੇ ਦਿੱਤੇ ਗਏ, ਕਿਸਾਨਾਂ ਨੂੰ ਮਦਦ ਕੀਤੀ ਆ। ਸੋ ਸਾਰੀਆਂ ਜਥੇਬੰਦੀਆਂ ਕੋਸ਼ਿਸ਼ ਕਰ ਰਹੀਆਂ, ਜਿਹੜੀ ਆਪਾਂ ਅੱਜ ਮੰਗ ਪੱਤਰ ਦੇਣ ਆਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਜਿਹੜਾ ਮੰਗ ਪੱਤਰ ਸਰਕਾਰ ਨੂੰ ਅਸੀਂ ਅੱਜ ਦੇਣ ਲਈ ਆਏ ਆ, ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਮੰਗ ਪੱਤਰ ਦੇ ਕੇ ਗਏ ਸੀ,
ਹਾਂਜੀ,
ਪ੍ਰਧਾਨ ਜੀ ਤਾਂ ਬਿਮਾਰ ਆ ਨਾ।
ਪਰ ਉਸ ਮੰਗ ਪੱਤਰ ਤੇ ਸਰਕਾਰਾਂ ਨੇ ਹਲੇ ਤੱਕ ਧਿਆਨ ਨਹੀਂ ਦਿੱਤਾ ਗਿਆ। ਹੜ੍ਹਾਂ ਨਾਲ ਸੰਬੰਧਿਤ ਮੰਗ ਪੱਤਰ ਦੇ ਕੇ ਗਏ ਸੀ। ਉਦੋਂ ਬਾਅਦ ਜਿਹੜੀ ਹੈਗੀ ਆ ਸਰਕਾਰਾਂ ਨੇ ਨਿਗੂਣੀ ਮਦਦ ਕੀਤੀ ਆ, ਜੇ ਐਂ ਕਹਿ ਲਈਏ ਤਾਂ ਕੋਈ ਹੜ੍ਹ ਪੀੜਤਾਂ ਦੀ ਮਦਦ ਨਹੀਂ ਕੀਤੀ। ਜਿਹੜਾ ਉਹ ਡੌਂਡੀ ਪਿੱਟਦੇ ਹੈਗੇ ਆ ਕਿ ਅਸੀਂ ਵੀਹ ਵੀਹ ਹਜ਼ਾਰ ਦੇਤਾ, ਜਾਂ ਉਹ ਆਪਦੇ ਬੰਦਿਆਂ ਨੂੰ ਅਜਨਾਲਾ ਦੇ ਏਰੀਏ 'ਚ ਦਿੱਤਾ, ਬਾਕੀ ਕਿਸੇ ਨੂੰ ਕੋਈ ਦਿੱਤਾ ਨਹੀਂ। ਪੰਜਾਬ 'ਚ ਕਿਤੇ ਕੋਈ ਇੱਕ ਨਵਾਂ ਪੈਸਾ ਨਹੀਂ ਦਿੱਤਾ ਗਾ। ਜਿਹੜੇ ਹੁਣ ਵੀ ਸਾਡੀ ਮੰਗ ਹੈਗੀ ਹੈ, ਇੱਕ ਤਾਂ ਉਹ ਹੜ੍ਹ ਪੀੜਤਾਂ ਵਾਲੀਆਂ ਜਿਹੜੀਆਂ ਮੰਗਾਂ ਉਹ ਸੀਗੀਆਂ, ਇੱਕ ਹੁਣ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆ ਲਿਆ ਰਹੀ ਹੈ ਸਰਕਾਰ। ਪਹਿਲਾਂ ਬਿੱਲ ਦੋ ਹਜ਼ਾਰ ਤਿੰਨ ਲਿਆਂਦਾ ਸੀ, ਹੁਣ ਉਹਦੀ ਬਦਲ 'ਚ ਵੀਹ ਹਜ਼ਾਰ ਪੱਚੀ ਬਿੱਲ ਲਿਆ ਰਹੀ ਹੈ। ਜੇ ਵੀਹ ਹਜ਼ਾਰ ਬਿੱਲ ਪੱਚੀ ਪਾਸ ਹੋ ਕੇ ਲਾਗੂ ਹੋ ਜਾਂਦਾ ਹੈ ਤਾਂ ਉਸ ਬਿੱਲ ਦੇ ਨਾਲ ਜਿਹੜਾ ਹੈਗਾ ਜਿਹੜਾ ਆਪਣਾ ਬਿਜਲੀ ਬੋਰਡ ਦਾ ਜਿਹੜਾ ਢਾਂਚਾ ਉਹ ਸਾਰੇ ਦਾ ਸਾਰਾ ਪ੍ਰਾਈਵੇਟ ਹੋ ਜਾਣਾ ਹੈਗਾ। ਜੇ ਬਿਜਲੀ ਬੋਰਡ ਦਾ ਢਾਂਚਾ ਪ੍ਰਾਈਵੇਟ ਹੁੰਦਾ, ਨਾ ਤਾਂ ਮੋਟਰਾਂ ਦੀ ਬਿਜਲੀ ਫ੍ਰੀ ਮਿਲਣੀ ਆ ਕਿਸੇ ਨੂੰ, ਨਾ ਹੀ ਜਿਹੜੇ ਹੈਗੇ ਆ ਘਰਾਂ ਦੇ ਮੀਟਰਾਂ ਦੇ ਜਿਹੜੀ ਫ੍ਰੀ ਬਿਜਲੀ ਮਿਲਦੀ ਆ, ਨਾ ਉਹ ਕਿਸੇ ਨੂੰ ਮਿਲਣੀ ਆ। ਤੇ ਬਿਜਲੀ ਬੋਰਡ 'ਚ ਜੋ ਰੁਜ਼ਗਾਰ ਆ ਉਹ ਵੀ ਖਤਮ ਹੋਣਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜੀਆਂ ਹੈਗੀਆਂ ਮਤਲਬ ਪਰਾਲੀ ਨੂੰ ਕਿਸਾਨ ਅੱਗ ਲਾਉਂਦੇ ਆ, ਜਿਹੜਾ ਗ੍ਰੀਨ ਟ੍ਰਿਬਿਊਨਲ ਹੈ, ਉਹਦਾ ਆਪਦਾ ਹੈਗਾ, ਇਹ ਪਿਛਲੇ ਦਿਨਾਂ ਵਿੱਚ ਲੈਟਰ ਆਇਆ ਪਿਆ ਵੀ ਕਿਸਾ- ਜਿਹੜੇ ਗਰੀਬ ਕਿਸਾਨ ਹੈ, ਉਹਨਾਂ ਨੂੰ ਫ੍ਰੀ ਸੰਦ ਮੁਹੱਈਆ ਕੀਤੇ ਜਾਣਗੇ। ਉਹ ਗ੍ਰੀਨ ਟ੍ਰਿਬਿਊਨਲ ਨੇ ਕੋਈ ਲਾਗੂ ਨਹੀਂ ਕਰ ਰਹੀ। ਉੱਨੀ ਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਪੱਚੀ ਪੱਚੀ ਸੌ ਰੁਪਇਆ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਕਿੱਲੇ ਦਾ ਦਿੱਤਾ ਜਾਵੇ, ਜੇ ਪਰਾਲੀ ਨੂੰ ਅੱਗ ਲਾਉਣ ਤੋਂ ਬਚਾਉਣਾ ਤਾਂ। ਕੋਈ ਕਿਸਾਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਅੱਜ ਕਿਸਾਨਾਂ ਦੀ ਮਦਦ ਕੋਈ ਨਹੀਂ ਕੀਤੀ ਜਾ ਰਹੀ, ਸਗੋਂ ਜਿਹੜੇ ਮਜਬੂਰੀ ਬਸ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਉਹਨਾਂ ਤੇ ਪੁਲਿਸ ਕੇਸ ਮੜ੍ਹੇ ਜਾ ਰਹੇ ਨੇ। ਅੱਜ ਦੀ ਇਹ ਮੰਗ ਵੀ ਹੈਗੀ ਹੈ ਕਿ ਉਹਨਾਂ ਤੇ ਜਿਹੜੇ ਪ- ਪੁਲਿਸ ਕੇਸ ਮੜ੍ਹਨੇ ਬੰਦ ਕੀਤੇ ਜਾਣ ਤੇ ਸਗੋਂ ਗਰੀਬ ਕਿਸਾਨਾਂ ਨੂੰ ਜਿਹੜੇ ਹੈਗੇ ਆ, ਉਹਨਾਂ ਨੂੰ ਆਰਥਿਕ ਮਦਦ ਦਿੱਤੀ ਜਾਵੇ, ਚਾਹੇ ਦੋ ਸੌ ਰੁਪਿਆ ਬੋਨਸ ਦੇ ਰੂਪ 'ਚ ਦਿੱਤੀ ਜਾਵੇ, ਚਾਹੇ ਪੱਚੀ ਪੱਚੀ ਸੌ ਰੁਪਿਆ ਕਿੱਲੇ ਦਾ ਦਿੱਤਾ ਜਾਵੇ, ਕਿਸੇ ਵੀ ਰੂਪ 'ਚ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਪ੍ਰਧਾਨ ਜੀ, ਪਿਛਲੇ ਦਿਨੀਂ ਮੇਰੇ ਧਿਆਨ 'ਚ ਇੱਕ ਗੱਲ ਆਈ ਸੀ, ਉਸ ਦਿਨ ਮੈਂ ਪਿੰਡ ਮੌਜੂਦ ਹੈ ਨਹੀਂ ਸੀ। ਪਿੰਡ ਕਿਸ਼ਨਪੁਰਾ ਦੇ ਵਿੱਚ ਚੌਂਕੀ ਦੇ ਮੂਹਰੇ ਉਗਰਾਹਾਂ ਜਥੇਬੰਦੀ ਵੱਲੋਂ ਤੇ ਹੋਰ ਜਥੇਬੰਦੀਆਂ ਮਿਲ ਵੱਲੋਂ ਮਿਲ ਕੇ ਧਰਨਾ ਲਾਇਆ ਗਿਆ ਸੀਗਾ ਔਰ ਸੁਣਨ ਵਿੱਚ ਆਇਆ ਸੀ ਜਿਹੜਾ ਉੱਥੋਂ ਦਾ ਏਐਸਆਈ ਆ, ਉਹ ਕਿਸਾਨਾਂ ਦੇ ਉੱਤੇ ਧੱਕੇ ਨਾਲ ਪਰਚੇ ਕੱਟ ਰਿਹਾ ਔਰ ਕ- ਉਹਨੇ ਬੰਦੇ ਰੱਖੇ ਹੋਏ ਸੀਆਈਡੀ ਵਾਸਤੇ, ਉਹਨੂੰ ਫੋਨ ਲਾਉਣ ਵਾਸਤੇ। ਇਹ ਇਹ ਜਿਹੜੇ ਮੁਲਾਜ਼ਮ ਕਿਸਾਨਾਂ ਨਾਲ ਧੱਕਾ ਕਰ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜਿਹੜੀ ਕਿਸ਼ਨਪੁਰੇ ਘਟਨਾ ਵਾਪਰੀ ਹੈ, ਉਦੋਂ ਹੀ ਬੰਦੇ ਜਿਹੜੇ ਹੈਗੇ ਉੱਥੇ ਜਥੇਬੰਦੀਆਂ ਵਾਲੇ, ਸਾਡੀ ਜਥੇਬੰਦੀ ਦੇ ਉਗਰਾਹਾਂ ਜਥੇਬੰਦੀ, ਹੋਰ ਜਥੇਬੰਦੀਆਂ ਵੀ ਸੀ, ਉਹ ਉੱਥੇ ਜਿਹੜਾ ਹੈਗਾ ਉਹਦੇ ਧਰਨਾ ਲਾਇਆ ਗਿਆ ਹੈਗਾ ਚੌਂਕੀ ਦੇ ਮੂਹਰੇ ਤੇ ਉਸ ਬੰਦੇ ਨੂੰ ਛਡਾਇਆ ਗਿਆ, ਉਸ ਬੰਦੇ ਤੇ ਕੋਈ ਕੇਸ ਨਹੀਂ ਪਾਇਆ ਗਿਆ। ਜਿੱਥੋਂ ਤੱਕ ਏਐਸਆਈ ਦਾ ਸੰਬੰਧ ਹੈ, ਪੁਲਿਸ 'ਚ ਟਾਮੀਆਂ ਟਾਮੀਆਂ ਕਾਲੀਆਂ ਭੇਡਾਂ ਹੈਗੀਆਂ ਜਿਹੜੀਆਂ ਕਿਸਾਨਾਂ ਦੇ ਐਂਟੀ ਚੱਲਦੀਆਂ ਨੇ। ਆਹ ਥੋੜੇ ਦਿਨਾਂ ਦੀ ਗੱਲ ਹੈਗੀ ਆ, ਲੰਗੇਆਣੇ ਤੋਂ ਡੀਐਸਪੀ ਇੱਕ ਟਰੈਕਟਰ ਲੈ ਆਇਆ, ਉਹ ਵੀ ਲੋਕਾਂ ਨੇ ਮਗਰ ਜਾ ਕੇ ਰਾਤ ਨੂੰ ਛਡਵਾਇਆ। ਮਤਲਬ ਪੁਲਿਸ ਧੱਕੇਸ਼ਾਹੀ ਕਰਦੀ ਹੈਗੀ ਆ। ਸਾਡੀ ਸਰਕਾਰ ਪਾਸੋਂ ਮੰਗ ਹੈਗੀ ਆ ਕਿ ਉਹ ਧੱਕੇਸ਼ਾਹੀਆਂ ਕਰਨੀਆਂ ਬੰਦ ਕਰੇ, ਸਗੋਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਲਾਗੂ ਕਰੇ ਜੇ ਪਰਾਲੀ ਨੂੰ ਸੜਨੋਂ ਬਚਾਉਣਾ ਹੈ, ਤੇ ਨਹੀਂ ਮਜਬੂਰੀ ਬਸ ਜਿਹੜੇ ਕਿਸਾਨ ਅੱਗ ਲਾਉਂਦੇ ਆ ਪਰਾਲੀ ਨੂੰ, ਜੇ ਕਿਸੇ ਦੇ ਪੁਲਿਸ ਕੇਸ ਬਣਾਇਆ ਜਾਂਦਾ ਹੈਗਾ ਤਾਂ ਇਹ ਜਥੇਬੰਦੀਆਂ ਉਹਨਾਂ ਕਿਸਾਨਾਂ ਦੇ ਹੱਕ 'ਚ ਡਟਣਗੀਆਂ ਤੇ ਉਹਨਾਂ ਨੂੰ ਫੜਿਆਂ ਨੂੰ ਵੀ ਛੁਡਾ ਕੇ ਲਿਆਉਣਗੀਆਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਅਸੀਂ ਸਾਡੇ ਨਾਲ ਅਹ, ਸੂਰਤ ਸਿੰਘ ਜੀ ਆ, ਉਹਨਾਂ ਨਾਲ ਗੱਲ ਕਰਾਉਣੇ ਆ।
ਲਾ ਦੇ ਸ਼ਾਰਟ ਕਰ।
ਸੋ ਪ੍ਰਧਾਨ ਜੀ, ਜਿਹੜਾ ਅੱਜ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ ਤੇ ਇਹ ਮੰਗ ਪੱਤਰ ਆਪਾਂ ਪਿਛਲੇ ਦਿਨੀਂ ਵੀ ਦਿੱਤਾ ਸੀਗਾ, ਕੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਵੱਲੇ ਧਿਆਨ ਨਹੀਂ ਦੇਣਾ ਚਾਹੁੰਦੀ ਜਾਂ ਆਏ ਦਿਨ ਪੰਜਾਬ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਵੱਲੇ ਧਿਆਨ ਦੇ ਰਹੀ ਆ, ਸਾਡੀਆਂ ਕਿਸਾਨਾਂ ਦੀਆਂ ਮੰਗਾਂ ਵੱਲੇ ਧਿਆਨ ਨਹੀਂ ਦੇ ਰਹੀ? ਇਹਦੇ ਵਿਸ਼ੇ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਜੋ ਪਹਿਲੋਂ ਮੰਗ ਪੱਤਰ ਦਿੱਤਾ ਸੀ, ਜਿਹੜੀਆਂ ਮੇਰੇ ਸਾਥੀਆਂ ਨੇ ਸਾਰੀਆਂ ਡਿਮਾਂਡ ਗਿਣਾਤੀਆਂ, ਮੰਗਾਂ ਗਿਣਾਤੀਆਂ, ਇਹ ਸਾਰੀਆਂ ਉਹਦੇ ਵਿੱਚ ਲਿਖੀਆਂ ਸੀ, ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਤੇ ਸਾਨੂੰ ਅੱਜ ਉੱਤੋਂ ਐਸਕੇਐਮ ਵੱਲੋਂ ਸੱਦਾ ਆਇਆ ਕਿ ਸਾਰੇ ਜਿਹੜੇ ਡੀਸੀ ਹੈ ਪੰਜਾਬ ਦੇ, ਉਹਨਾਂ ਨੂੰ ਫਿਰ ਜਾ ਕੇ ਇੱਕ ਯਾਦ ਪੱਤਰ ਦਿਓ। ਅਸੀਂ ਇਹ ਰਿਮਾਈਂਡਰ ਦੇਣ ਆਏ ਹਾਂ ਇਹਨੂੰ ਦੁਬਾਰਾ ਪਹਿਲੇ ਦੇ ਚੁੱਕੇ ਹਾਂ, ਹੁਣ ਰਿਮਾਈਂਡਰ ਯਾਦ ਕਰਾਉਣ ਆਏ ਆ। ਸਰਕਾਰ ਨੂੰ ਵਿਹਲ ਨਹੀਂ ਹੈ ਕਿਸਾਨਾਂ ਪ੍ਰਤੀ। ਅੱਗੇ ਆਪਾਂ ਸੁਖਬੀਰ ਨੂੰ ਕਹਿੰਦੇ ਉਹ ਗੱਪੀ ਹੈ, ਪਰ ਇਹਦੇ ਗੱਪੀਆਂ ਦਾ ਪਿਓ ਨਿਕਲਿਆ ਆ ਝੰਡਾ ਅਮਲੀ, ਇਹ ਉਦੋਂ ਵੀ ਸਿਰੇ ਦਾ ਨਿਕਲਿਆ। ਇਹ ਕਹਿੰਦੇ ਮੈਂ ਚਿੱਟਾ ਬੰਦ ਕਰੂੰ, ਆ ਤਰਨਤਾਰਨ ਦੇ ਵਿੱਚ ਚਿੱਟੇ ਵਾਲੇ ਨੂੰ ਉਮੀਦਵਾਰ ਖੜਾ ਕੀਤਾ। ਇਹ ਹਰਮੀਤ ਸੰਧੂ ਜਿਹੜਾ ਨਾ, ਇਹ ਚ- ਮਜੀਠੀਏ ਦਾ ਗੁਰੂ। ਇਸ ਕਰਕੇ ਇਹ ਇਹ ਜਿਹੜੀ ਸਰਕਾਰ ਹੈ, ਇਹ ਜੋ ਕਹਿੰਦੀ ਉਹ ਕਰਦੀ ਨਹੀਂ, ਜੋ ਕਰਦੀ ਉਹ ਕਹਿੰਦੀ ਨਹੀਂ। ਇਸ ਲਈ ਅਸੀਂ ਸਰਕਾਰ ਨੂੰ ਫਿਰ ਖਿੱਚ ਕੇ ਕਹਿਣਾ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਵਾਅਦੇ ਕੀਤੇ, ਜੋ ਅਸੀਂ ਐਸਕੇਐਮ ਵੱਲੋਂ ਮੰਗ ਪੱਤਰ ਦਿੱਤੇ ਆ, ਉਹਨਾਂ ਵੱਲ ਤੁਰੰਤ ਧਿਆਨ ਦੇਵੇ, ਲੋਕਾਂ ਦੀ ਬਾਂਹ ਫੜੇ, ਨਹੀਂ ਤਾਂ ਫਿਰ ਤੇਰੀ ਬਾਂਹ ਫੜੋ ਫੜ ਕੇ ਮਰੋੜਾਂਗੇ, ਮਰੋੜਾਂਗੇ ਜ਼ਰੂਰ, ਪਰ ਸਤਾਈ ਆਉਣ ਵਾਲਾ।
ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਸਾਡੇ ਨਾਲ ਨੇ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੰਗ ਪੱਤਰ ਬਾਰੇ?
ਦੇਖੋ, ਅੱਜ ਦਾ ਮੰਗ ਪੱਤਰ ਦੋ ਅੱਠ ਅਕਤੂਬਰ ਨੂੰ ਧਰਨਾ ਲਾਇਆ ਸੀ ਐਸਕੇਐਮ ਦੇ ਸੱਦੇ ਤੇ ਹੜ੍ਹਾਂ ਦੇ ਮਾਮਲੇ ਦੇ ਵਿੱਚ। ਇੱਕ ਤਾਂ ਉਹ ਮੰਗ ਆ ਵੀ ਉਹਦੇ ਵਿੱਚ ਜਿਹੜਾ ਕੋਈ ਮੁਆਵਜ਼ਾ ਅਜੇ ਤੱਕ ਪੰਜਾਬ ਸਰਕਾਰ ਨੇ ਜਿਹੜਾ ਨਹੀਂ ਦਿੱਤਾ। ਇਹ ਤੋਂ ਇੱਥੋਂ ਤੱਕ ਕਿ ਜਿਹੜਾ ਕੇਂਦਰ ਦਾ ਪੈਸਾ ਪਿਆ ਸੀ, ਉਹ ਅੱਜ ਤੱਕ ਉਹਦੀ ਕੋਈ ਕਲੀਅਰ ਚਿੱਟ ਨਹੀਂ ਪੇਸ਼ ਕੀਤੀ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ। ਸਿਰਫ ਤੇ ਜੱਜਦਾਈ ਤੋਂ ਬਿਨਾਂ ਇਹਨਾਂ ਕੋਲ ਕੁਝ ਨਹੀਂ ਆਇਆ ਇਸ ਸਰਕਾਰ ਕੋਲੇ। ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਸੀ, ਉਹਦਾ ਕੋਈ ਪਤਾ ਨਹੀਂ ਕਿੱਧਰ ਖੁਰਦ ਬੁਰਦ ਇਹਨਾਂ ਨੇ ਕਰਤਾ। ਉਹ ਫੰਡ ਦਾ ਨਹੀਂ ਪਤਾ ਜੇ ਕੇਂਦਰ ਨੇ ਦਿੱਤਾ, ਨਹੀਂ ਦਿੱਤਾ, ਥੋੜਾ ਦਿੱਤਾ, ਬਹੁਤਾ ਦਿੱਤਾ, ਉਹਦੇ ਤੇ ਲਾ ਕੇ ਇਹ ਵਿਧਾਨ ਸਭਾ ਦੇ ਵਿੱਚ ਸਾਰਾ ਕੁਝ ਡਰਾਮੇ ਕਰ ਰਹੇ। ਉਸ ਤੋਂ ਬਿਨਾਂ ਅੱਜ ਦੇ ਮੰਗ ਪੱਤਰ ਦੇ ਵਿੱਚ ਪਰਾਲੀ ਵਾਲਾ ਮਾਮਲਾ, ਲੋਕਾਂ ਨੂੰ ਜਿਹੜਾ ਕਿਸਾਨਾਂ ਨੂੰ ਜਿਹੜੀ ਮਸ਼ੀਨਰੀ ਆ ਉਹ ਪਿੰਡਾਂ ਦੇ ਵਿੱਚ ਨਹੀਂ, ਬੇਲਰ ਨਹੀਂ ਪਹੁੰਚ ਰਹੇ, ਮਜਬੂਰੀ ਬਸ ਕਿਸਾਨ ਜਿਹੜੇ ਉਹਨਾਂ ਨੇ ਬਿਜਾਈ ਕਰਨੀ, ਹਫ਼ਤੇ ਦਾ ਵਕਫਾ ਹੁੰਦਾ, ਤੇ ਇਸ ਕਰਕੇ ਉਹ ਅੱਗ ਲਾ ਰਹੇ ਆ, ਉਹਨਾਂ ਦੇ ਧੜਾਧੜ ਪਰਚੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨੂੰ ਵੀ ਇਹ ਜੇ ਕੀਤੇ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਅੱਗੇ ਤੋਂ ਜਿਹੜਾ ਪਰਾਲੀ ਦਾ ਪ੍ਰਬੰਧ ਸਰਕਾਰ ਕਰੇ। ਉਦੋਂ ਬਿਨਾਂ ਡੀਏਪੀ ਦਾ ਬਹੁਤ ਵੱਡਾ ਮਾਮਲਾ, ਇੱਥੇ ਚੋਰ ਬਾਜ਼ਾਰ ਜਿਹੜਾ ਖੁੱਲਿਆ ਵਾ, ਦੁਕਾਨਦਾਰ ਨਾਲ ਨੈਨੋ ਹੋਰ ਸਮਾਨ ਦੇ ਰਹੇ ਆ। ਉਹ ਮੰਗ ਆ ਵੀ ਉਹ ਡੀਏਪੀ ਦਾ ਪ੍ਰਬੰਧ ਸਰਕਾਰ ਕਰੇ, ਉਹ ਵੀ ਪਹਿਲਾਂ ਕਰ ਲਿਆ ਕਰੇ ਜਦੋਂ ਜਦੋਂ ਸੀ- ਬਿਜਾਈ ਦਾ ਸੀਜ਼ਨ ਸ਼ੁਰੂ ਹੋਣਾ। ਇਹ ਨਹੀਂ ਮੌਕੇ ਤੇ ਆ ਕੇ ਉਹ ਦੁਕਾਨਾਂ ਵਾਲੇ ਲੁੱਟਦੇ ਆ, ਨਾਲ ਸਲਫਰ ਵਗੈਰਾ ਹੋਰ ਜਿਹੜੀ ਚੀਜ਼ ਪਾਉਣੀ ਉਹ ਦੇ ਨਹੀਂ ਰਹੇ। ਉਸ ਨੂੰ ਲੈ ਕੇ ਵੀ ਇਹਦੇ ਵਿੱਚ ਮੰਗ ਆਈ ਤੇ ਮੰਗ ਪੱਤਰ ਦੇ ਵਿੱਚ ਹੈ। ਇਹ ਤੋਂ ਬਿਨਾਂ ਜਿਹੜਾ ਬਿਜਲੀ ਸੋਧ ਬਿੱਲ, ਮੇਥੋਂ ਪਹਿਲਾਂ ਵੀ ਪ੍ਰਧਾਨ ਜੀ ਨੇ ਦੱਸਿਆ ਵੀ ਜਿਹੜਾ ਪਹਿਲਾਂ ਬਿਜਲੀ ਬਣਾਉਣ ਵਾਲਾ ਪ੍ਰਬੰਧ ਸੀ, ਉਹ ਤਾਂ ਪ੍ਰਾਈਵੇਟ ਅਦਾਰਿਆਂ ਨੂੰ ਦੇ ਹੀ ਚੁੱਕੀ ਹੈ ਇੱਥੋਂ ਦੀ ਸਰਕਾਰ। ਅੱਜ ਲਗਾਤਾਰ ਕੇਂਦਰ ਜਿਹੜਾ ਕਬਜ਼ਾ, ਜਿਹੜਾ ਵੰਡ ਵੰਡਾਈ ਵਾਲਾ ਮਾਮਲਾ, ਜੋ ਉਹਦੇ ਵਿੱਚ ਬ- ਬਹੁਤ ਸਾਰੇ ਮੁਲਾਜ਼ਮ ਵੀ ਨੌਕਰੀ ਕਰਦੇ ਆ, ਸਾਡੇ ਘਰਾਂ ਦੇ ਵਿੱਚ ਬਿੱਲ ਦੇਣ ਆਉਂਦੇ, ਉਹ ਨੌਕਰੀ ਦੇ ਤੌਰ ਤੇ ਲੱਗੇ ਕਰਕੇ ਆਉਂਦੇ। ਉਹ ਤੋਂ ਬਿਨਾਂ ਜੇਕਰ ਬਿਜਲੀ ਇਹ ਬਿਜਲੀ ਦਾ ਜਿਹੜਾ ਸੋਧ ਬਿੱਲ ਲੈ ਕੇ ਆਏ ਆ ਵੀਹ ਸੌ ਇੱਕੀ, ਇਹਦੇ ਜੇ ਇਹ ਲਾਗੂ ਹੋ ਜਾਂਦਾ, ਇੱਕ ਬੰਦੇ ਕੋਲੇ ਬਿਜਲੀ ਚਲੀ ਜਾਣੀ ਆ। ਇੱਕ ਬੰਦਾ, ਹੁਣ ਆਪਾਂ ਨੂੰ ਪਤਾ ਜੇ ਇੱਕ ਘਰਾਣੇ ਕੋਲੇ ਚਲੀ ਗਈ ਤਾਂ ਉਹਨੇ ਆਪਦੀ ਮਰਜ਼ੀ ਦੇ ਨਾਲ, ਇਹ ਵੀ ਨਹੀਂ ਪਤਾ ਪੰਜਾਬ ਨੂੰ ਲਾਈਟ ਦੇਣੀ ਆ ਜਾਂ ਨਹੀਂ ਦੇਣੀ, ਕਿੰਨੀ ਮਹਿੰਗੀ ਦੇਣੀ ਆ। ਲੋਕਾਂ ਦੇ ਉੱਪਰ ਹਨੇਰਾ ਆ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਸੋ ਅੱਜ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਮੋਗਾ ਡੀਸੀ ਦਫ਼ਤਰ ਦੇ ਸਾਹਮਣੇ ਸਾਰੀਆਂ ਜਥੇਬੰਦੀਆਂ ਇਕੱਤਰ ਹੋਈਆਂ।
ਸਿੱਧੀ ਕਰਕੇ ਜਾਂ ਉਹ ਵਿੱਚ ਆ ਗਿਆ, ਉਹ ਵਿੱਚ ਆ ਗਿਆ।
ਉੱਥੇ ਕਰ ਲਾਂਗੇ ਆਹ ਸਰਕਾਰ।
ਸੋ ਅੱਜ ਤੋਂ ਬਾਅਦ ਜੇਕਰ ਡੀਸੀ ਸਾਡੀ ਗੱਲ ਤੇ ਧਿਆਨ ਨਹੀਂ ਦਿੰਦਾ ਤਾਂ ਕਿਸਾਨ ਸੰਯੁਕਤ ਮੋਰਚਾ ਆਉਣ ਵਾਲੇ ਸਮੇਂ 'ਚ ਕਰੜਾ ਐਕਸ਼ਨ ਲੈਣ ਲਈ ਮਜਬੂਰ ਹੋਵੇਗਾ। ਧੰਨਵਾਦ।
ਸੰਯੁਕਤ ਕਿਸਾਨ ਮੋਰਚਾ।